ਹਾਂ ਵੀ ਗਾਇਸ,
ਹਾਂਜੀ ਗਾਇਸ,
ਅਸੀਂ ਅੱਜ ਦੇਖਣ ਪਹੁੰਚੇ ਆ ਰੇਸਾਂ।
ਅੱਜ ਪਹੁੰਚ ਚੁੱਕੇ ਹਾਂ ਹੰਡਿਆਏ।
ਜਿਹੜਾ F1 formula ਚੱਲਦਾ ਨਾ ਅੱਜ ਕੱਲ੍ਹ, ਉਹ ਹੰਡਿਆਏ ਆ ਚੁੱਕਿਆ ਮਾਰਕੀਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਵੱਡੇ ਵੱਡੇ
ਗੱਡੀ ਖਰੀਦ ਲਈ ਆਪਾਂ ਇੱਕ
ਵੱਡੇ ਵੱਡੇ ਰੇਸਰ ਇੱਥੇ ਪਹੁੰਚੇ ਹੋਏ ਨੇ ਅੱਜ। ਧੂਤਾ ਜੋ ਕਿ F1 ਦੇ ਫਾਰਮੂਲਾ ਦੇ ਕਹਿੰਦੇ ਪਹਿਲੇ ਨੰਬਰ ਤੇ ਆਇਆ ਸੀ 2023 ਦੇ ਵਿੱਚ, ਤੇ ਇਸ ਸਾਲ ਦਾ ਵਿਨਰ ਦੇਖਦੇ ਹਾਂ ਕੌਣ ਹੋਊਗਾ। ਮੇਰੇ ਨਾਲ ਗਰਦੂਲ F1 ਦਾ ਪਹੁੰਚ ਚੁੱਕਿਆ।
ਇੱਕ ਸਾਲ ਹੋ ਗਿਆ ਆਪਾਂ ਨੂੰ ਰੇਸ ਲਾਈ ਨੂੰ।
ਵਾਹ ਵੀ ਵਾਹ, ਇੱਕ ਸਾਲ ਹੋ ਗਿਆ ਟਰੋਫੀ ਲਈ ਨੂੰ। ਧੰਨਵਾਦ, ਮਿਲਦੇ ਹਾਂ ਦੋਸਤੋ ਅਗਲੇ ਬਲੌਗ ਦੇ ਵਿੱਚ। ਲਓ ਵੀ ਮਿੱਤਰੋ, ਪਿੱਟ ਸਟਾਪ ਤੇ ਰੇਸਿੰਗ ਸ਼ੁਰੂ ਆ ਤੇ ਬਿੱਲਾ ਉਪਲੀ ਵਾਲਾ ਪਹਿਲਾ ਨੰਬਰ ਚੱਕ ਕੇ ਕਹਿੰਦੇ ਐਂਡ ਤੇ ਪਹਿਲਾ ਨੰਬਰ ਲਈ ਫਿਰਦਾ ਹੈ। ਇਹ ਕਹਿੰਦੇ ਜਨਾਲ ਵਾਲਾ ਗੁਰੀ ਹੈ ਤੇ ਗੈ ਵੀ ਹੈ। ਉਧਰ ਕਹਿੰਦੇ ਪੰਜਾਬੀ ਇੰਡਸਟਰੀ ਦਾ ਮਸ਼ਹੂਰ ਸਿਤਾਰਾ Gulab sidhu ਹੈ। ਚਲੋ ਭਾਈ, ਇੱਧਰ ਫੇਰ ਆ ਰਹੇ ਨੇ ਮੁੰਡੇ। ਉਹ ਬੱਲੇ ਉਹ ਬਿੱਲਿਆ, ਉਧਰ ਕਹਿੰਦੇ ਪਹਿਲੇ ਨੰਬਰ ਤੇ ਭਾਈ ਗੁਲਾਬ ਚੱਲ ਰਿਹਾ, ਕਹਿੰਦੇ ਦੂਜੇ ਤੇ ਚੱਲ ਰਿਹਾ ਬਿੱਲਾ, ਤੀਜੇ ਤੇ ਚੱਲ ਰਿਹਾ ਜੀ ਗੁਰੀ ਜਨਾਲ ਵਾਲਾ, ਤੇ ਚੌਥੇ ਤੇ ਗਏ ਵੀ Gulab sidhu ਫੇਰ। ਹਾਏ ਸਲੋ ਮੈਨ ਕਹਿੰਦੇ ਇਕੱਠੇ ਤੁਰੇ ਫਿਰਦੇ ਨੇ। ਬਿੱਲੇ ਦਾ ਹੋ ਗਿਆ ਕਹਿੰਦੇ ਇੱਧਰ ਫੱਟੜਾ, ਐਕਸੀਡੈਂਟ ਦੀ ਗੱਲ ਹੋ ਗਈ। ਹਾਂਜੀ
ਦੋਹੇ ਸਲੋ ਮੈਨ ਇਕੱਠੇ ਸੀ।
ਹਾਂ, ਤੂੰ ਤੇਰੇ ਸੁਣਦਿਆ ਵਿਚਾਰਾ। ਲੈ ਵੀ ਗੁਰਤੂਤ, ਸੁਣਾ ਕੋਈ ਗੱਲਬਾਤ ਮਿੱਤਰਾ।
ਬਾਈ ਮਜ਼ਾ ਆਉਂਦਾ, ਰੇਸਾਂ ਦੇਖ ਰਹੇ ਆਪਾਂ ਖੜੇ।
ਰੇਸਾਂ ਦੇਖ ਰਹੇ ਹੋ, ਐਜ਼ ਏ ਫੈਨ ਦੇਖ ਰਹੇ ਹੋ।
ਹਾਂਜੀ,
ਇਹ ਰੇਸ ਦੇ ਵਿੱਚ ਕੌਣ ਕੌਣ ਹਿੱਸਾ ਲੈ ਰਹੇ ਨੇ?
ਚਾਰ ਬੰਦੇ ਨੇ ਜੀ ਇਹ ਤਾਂ।
ਠੀਕ ਹੈ ਜੀ, ਤੁਸੀਂ ਦੋ ਨੂੰ ਜਾਣਦੇ ਹੋ।
ਹਾਂ, ਦੋ ਨੂੰ ਜਾਣਦਾ ਮੈਂ, ਦੋ ਦੇ ਨਾਮ ਰਿਵੀਲ ਨਹੀਂ ਕਰਦੇ, ਜਾਣਦਾ ਤਾਂ ਮੈਂ।
ਹਾਂ, ਉਹ ਬਹੁਤ ਵੱਡੇ ਆਰਟਿਸਟ ਨੇ ਇਸ ਲਾਈਨ ਦੇ।
ਹਾਂ,
ਤੇ ਲਓ ਵੀ ਮਿੱਤਰੋ, ਤੁਹਾਨੂੰ ਫੇਰ ਲੈ ਜੁੜੀਏ ਉਸ ਉਹ Gulab sidhu ਕਹਿੰਦੇ ਦੁਬਾਰੇ ਫੇਰ ਪਹਿਲੇ ਨੰਬਰ ਤੇ ਆ ਗਏ। ਚੱਲ ਰਿਹਾ ਮਹਾ ਮੁਕਾਬਲਾ। ਸਲੋ ਮੈਨ, ਸਲੋ ਮੈਨ, ਬਿੱਲਾ ਹੱਥ ਛੱਡਦਾ।
ਜਿਹੜਾ ਬਿੱਲਾ ਜੀ, ਜਿਹੜਾ ਬਿੱਲਾ ਹੈਗਾ, ਬਿੱਲੇ ਨੂੰ ਅਸੀਂ ਐਕਸਟਰਾ ਟਰੋਫੀ ਦੇਵਾਂਗੇ ਕਿਉਂਕਿ ਸਲੋ ਮੈਨ ਆ ਉਹ ਥੋੜਾ ਜਿਹਾ।
ਹਾਂ, ਗੈਵੀ ਤੇ ਕਹਿੰਦੇ ਜਿਹੜਾ ਆਪਣਾ ਗੁਰੀ ਆ, ਦੋਨੇ ਸਲੋ ਮੈਨ ਦੀ ਗਿਣਤੀ ਚ ਆਉਂਦੇ ਨੇ। ਤੇ ਇਧਰੋਂ ਆਪਾਂ ਤੁਹਾਨੂੰ ਫੇਰ ਲੈ ਕੇ ਚੱਲਦੇ ਹਾਂ ਉਸੇ ਮੁਕਾਮ ਦੇ ਨਾਲ। ਇਹ ਮੁਕਾਮ ਬਹੁਤ ਤਕੜਾ ਹੈ। ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ। ਇਹ ਤੂੰ ਤਾਂ ਜੀ, ਤੁਸੀਂ ਇਹ ਗੱਡੀਆਂ ਦਾ ਕਦੇ ਮੁਆਇਨਾ ਲਿਆ ਤਾਂ ਤੁਸੀਂ ਇਹ ਗੱਡੀਆਂ ਦਾ
ਜਿਹੜਾ ਗੁਰੀ ਆ ਨਾ ਜੀ, ਗੁਰੀ, ਹਾਂਜੀ, ਅਸੀਂ ਗੁਰੀ ਨੂੰ ਅੱਡ ਟਰੋਫੀ ਦੇਣੀ ਚਾਹੁੰਦੇ ਹਾਂ ਮੋਹਾਲੀ ਵਾਲਾ।
ਆਹ ਦੇਖ ਲਓ, ਉਹਦਾ ਬੰਦ ਗੱਡੀ ਹੋਇਆ ਜਾਂਦਾ ਹੈ। ਇਹ ਮੋਹਾਲੀ ਬੋਰਡ ਨੂੰ ਬੇਨਤੀ ਕਰਕੇ ਟਰੋਫੀ ਦਵਾਈ ਜਾਵੇ।
ਹਾਂ, ਗੁਰੀ ਨੂੰ ਜੀ, ਗੁਰੀ ਦੇ ਬਿੱਲੇ ਨੂੰ ਇਹ ਥੋੜੇ ਜਿਹੇ ਪਿੱਛੇ ਰਹਿੰਦੇ ਨੇਗੇ ਤੇ ਬਾਕੀ ਗੁਲਾਬ ਬਾਈ ਹੈਗਾ ਤੇ ਇੱਕ ਬਾਈ ਹੋਰ ਆ, ਥੋੜਾ ਜਿਹਾ ਅੱਗੇ ਚੱਲ ਜਾਂਦੇ।
ਹਾਂ, ਗੁਰੀ ਜਨਾਲ ਨੂੰ। ਹਾਂ ਹਾਂ, ਬਿਲਕੁਲ, ਤੁਹਾਡੇ ਫੈਨ ਆ ਗਏ ਨੇ, ਤੁਹਾਡੇ ਮਗਰ ਫੈਨ ਆ ਚੁੱਕੇ ਨੇ।
ਨਹੀਂ ਕਹਿੰਦਾ ਹੋਰ ਆ, ਮੈਂ ਨਹੀਂ
ਇਹ ਜਿਹੜੀ ਮੋੜ ਤੇ ਟੱਕਰ ਹੁੰਦੀ ਹੈ ਨਾ, ਇਹ ਬਹੁਤ ਖਤਰਨਾਕ ਹੁੰਦੀ ਹੈ। ਆ ਬੱਲਿਆ, ਆ ਗੁਰੀ, ਆ Gulab sidhu ਬਾਈ ਓਏ। ਉਹ ਗੱਡੀ ਖੜ ਗਈ ਭਾਈ ਓਏ।
ਇਹਨੇ Gulab sidhu ਤੀਜਾ ਗੇੜਾ ਉੱਤੋਂ ਦੀ ਕਰ ਗਿਆ ਪਹਿਲੇ ਨੰਬਰ ਤੇ। ਉਧਰ ਗੁਰੀ ਜਨਾਲ, Gulab sidhu ਤੇ ਬਿੱਲਾ ਬਿੱਲਾ ਬਿੱਲਾ। ਉਹ ਸਾਡੀ ਐਂਟੀ ਪਾਰਟੀ ਵੀ ਪਰਲੇ ਪਾਸੇ ਫਿਰਦੀ ਆ। ਅੱਜ ਦੋ ਦੋ ਹੱਥ ਦੇਖਾਂਗੇ, ਟੂ ਟੂ ਹੈਂਡਸ।
ਇਹ ਗੱਡੀ ਆਪਾਂ ਨੂੰ ਪੈਸੇ ਦੇ ਦੇਣਗੇ ਸੜਕ ਤੇ ਚਲਾਉਣ ਖਾਤਰ।
ਹਾਂ, ਸੜਕ ਤੇ ਚਲਾਉਣ ਖਾਤਰ ਚਾਹੀਦੀ ਆ, ਪਿੰਡ ਲੈ ਕੇ ਜਾਣੀ ਆ।
ਪਿੰਡ ਲੈ ਕੇ ਜਾਣੀ ਆ ਮੈਂ।
ਕਰਦੇ ਆ ਗੱਲ ਬਾਈ। ਆਪਣੀ ਸੜਕਾਂ ਕਹਿੰਦੇ ਪਈਆਂ ਬਣੀਆਂ ਪਈਆਂ ਨੇ, ਚੱਲਣੀ ਨਹੀਂ ਗੱਲ, ਗੱਲ ਛੋਟੀ ਹੋ ਜੂ ਤੂੰ ਤੇ ਆ।